ਹਾਂਜੀ ਮੈਮ, ਅੱਜ ਦੇ ਜਿਹੜੇ ਇਸ ਰੋਸ ਪ੍ਰਦਰਸ਼ਨ ਲੈ ਕੇ ਕੀ ਕਹਿਣਾ ਚਾਹੋਗੇ ਤੁਸੀਂ? ਮਤਲਬ ਕਿਸ ਵਿਸ਼ੇ ਨੂੰ ਲੈ ਕੇ ਤੁਸੀਂ ਜਿਹੜਾ ਰੋਸ ਪ੍ਰਦਰਸ਼ਨ ਕੀਤਾ?
ਅੱਜ ਦਾ ਸਾਡਾ ਰੋਸ ਪ੍ਰਦਰਸ਼ਨ ਜਿਹੜਾ ਹੈ, ਕਲਕੱਤਾ ਦੇ ਵਿੱਚ ਹੋਏ ਇੱਕ ਡਾਕਟਰ ਦੇ ਡਾਕਟਰ ਮਹਿਲਾ ਦੇ ਨਾਲ ਰੇਪ ਅਤੇ ਮਰਡਰ ਦੇ ਕੇਸ ਵਿੱਚ ਹੈ, ਜੋ ਕਿ ਇੱਕ ਡਾਕਟਰ ਲਈ ਨਹੀਂ, ਸਾਰੀ ਹੀ ਔਰਤਾਂ, ਬੱਚੀਆਂ ਲਈ ਹੈ। ਉਹਨਾਂ ਦੀ ਸੇਫਟੀ ਦੇ ਪ੍ਰਤੀ ਸਾਡਾ ਇਹ ਇੱਕ ਕਦਮ ਹੈ ਕਿ ਸਾਰੇ ਹੀ ਆਪਾਂ ਸੁਸਾਇਟੀ ਜ਼ਿੰਮੇਵਾਰ ਹਾਂ ਇਸ ਚੀਜ਼ ਲਈ। ਆਪਾਂ ਅੱਜ ਆਜ਼ਾਦੀ ਦਿਵਸ ਮਨਾ ਰਹੇ ਹਾਂ, ਪਰ ਆਜ਼ਾਦੀ ਸਭ ਨੂੰ ਨਹੀਂ ਹੋ ਮਿਲ ਰਹੀ ਇਸ ਟਾਈਮ ਨਾ। ਕੋਈ ਵੀ ਜਿੱਥੇ ਵੀ ਜਾ ਰਹੇ ਅਸੀਂ, ਉਨੀ ਨਾ ਤਾਂ ਸਾਡੀ ਸੇਫਟੀ ਹੈ। ਸਾਨੂੰ ਸੇਫਟੀ ਇਹ ਨਹੀਂ ਕਿ ਸਿਰਫ ਘਰਾਂ ਦੇ ਅੰਦਰ ਹੋਣੀ ਚਾਹੀਦੀ ਹੈ ਜਾਂ ਵੱਡੇ ਸ਼ਹਿਰਾਂ 'ਚ ਆਪਾਂ ਕਹਿੰਦੇ ਹਾਂ ਜਾਂ ਵੱਡੇ ਕਾਲਜਾਂ 'ਚ, ਵੱਡੇ ਹੋਸਪਿਟਲ 'ਚ, ਹਰ ਜਗ੍ਹਾ ਔਰਤਾਂ ਦਾ ਮਹਿਫੂਜ਼ ਹੋਣਾ ਜ਼ਰੂਰੀ ਹੈ। ਅਤੇ ਇਕੱਲਾ ਆਜ਼ਾਦੀ ਦਿਵਸ ਮਨਾਉਣ ਨਾਲ ਅਸੀਂ ਆਜ਼ਾਦ ਨਹੀਂ ਮੰਨੇ ਜਾਂਦੇ ਹੈਗੇ। ਸੋਚ ਸਾਡੀ ਹਜੇ ਵੀ ਸੁਸਾਇਟੀ ਦੀ ਉੱਥੇ ਹੀ ਖੜ੍ਹੀ ਹੈ ਜੋ ਕਿ ਅੱਜ ਤੋਂ ਪਝੱਤਰ ਸਾਲ ਪਹਿਲਾਂ ਸੀਗੀ। ਤੋ ਸਾਨੂੰ ਸਾਰਿਆਂ ਨੂੰ ਆਪਣੀ ਸੋਚ ਨੂੰ ਆਜ਼ਾਦ ਰੱਖਣਾ ਚਾਹੀਦਾ ਹੈ ਕੁੜੀਆਂ ਦੇ ਪ੍ਰਤੀ, ਔਰਤਾਂ ਦੇ ਪ੍ਰਤੀ। ਲੜਕਾ ਹੋਵੇ ਜਾਂ ਲੜਕੀ, ਆਜ਼ਾਦੀ ਬਰਾਬਰ ਦੀ ਹੋਣੀ ਚਾਹੀਦੀ ਹੈ ਸੇਫਟੀ ਦੇ ਵਜੋਂ ਐਟਲੀਸਟ। ਤਾਂ ਇਸ ਕਰਕੇ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਆਪਣੀ ਸਾਰੀ ਸੁਸਾਇਟੀ ਦੇ ਬਾਰੇ ਸੋਚਣਾ ਚਾਹੀਦਾ ਹੈ ਅਤੇ ਸੇਫਟੀ ਦੇ ਬਾਰੇ ਵੀ।
ਮੈਮ, ਅੱਜ ਤੋਂ ਕੋਈ ਲਾ ਲਓ ਸਾਲ ਦੋ ਸਾਲ ਪਹਿਲਾਂ ਜਾਂ ਤਕਰੀਬਨ ਕਾਫੀ ਲੰਬੇ ਸਮੇਂ ਤੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਕਾਫੀ ਸਾਹਮਣੇ ਆ ਰਹੀਆਂ, ਕਿਸ ਨੂੰ ਕਸੂਰਵਾਰ ਮੰਨਿਆ ਜਾ ਸਕਦਾ ਹੈ?
ਦੇਖੋ, ਪਰਵਰਿਸ਼ ਇੱਕ ਲੜਕਾ ਜਾਂ ਲੜਕੀ ਉਹਦੀ ਘਰ ਤੋਂ ਹੀ ਹੁੰਦੀ ਹੈ। ਸਾਨੂੰ ਆਪਣੀ ਪਰਵਰਿਸ਼ ਦੇ ਵਿੱਚ ਹੀ ਲੜਕੇ ਅਤੇ ਲੜਕੀਆਂ ਨੂੰ ਸਮਝਾਉਣਾ ਚਾਹੀਦਾ ਹੈ ਕਿ ਤੁਸੀਂ ਆਪਸ ਵਿੱਚ ਇੱਜ਼ਤ ਕਿਸ ਤਰ੍ਹਾਂ ਕਰਨੀ ਹੈ। ਜੇ ਬੱਚੇ ਨੂੰ ਪਤਾ ਹੋਏਗਾ ਕਿ ਇੱਜ਼ਤ ਅਸੀਂ ਆਪਣੀ ਭੈਣ ਦੀ, ਆਪਣੀ ਮਾਂ ਦੀ, ਆਪਣੀ ਬੀਬੀ ਦੀ, ਕਿਸੇ ਵੀ ਔਰਤ ਵਰਗ ਦੀ ਕਿੱਦਾਂ ਰਿਸਪੈਕਟ ਕਰਨੀ ਹੈ, ਉਹ ਬੱਚਾ ਪਰਵਰਿਸ਼ 'ਚ ਜੇ ਇਹ ਸਿੱਖੇਗਾ, ਉਹ ਕਦੀ ਮਾਰ ਨਹੀਂ ਖਾਏਗਾ। ਅਤੇ ਸਾਨੂੰ ਇਹ ਪਰਵਰਿਸ਼ ਆਪਣੇ ਘਰ ਤੋਂ ਹੀ ਸ਼ੁਰੂ ਕਰਨੀ ਚਾਹੀਦੀ ਹੈ।
ਤੁਸੀਂ ਕੀ ਮੰਗ ਕਰਦੇ ਹੋ ਅੱਜ ਨੂੰ ਉਸ ਉਹਨਾਂ ਦੋਸ਼ੀਆਂ ਨੂੰ ਲੈ ਕੇ ਜੀ?
ਦੇਖੋ, ਜ਼ਰੂਰ ਜੋ ਜਿਸ ਬੱਚ ਮਾਂ ਬਾਪ ਦਾ ਬੱਚਾ ਗਿਆ ਹੈ ਇਸ ਦੁਨੀਆ 'ਚੋਂ, ਕਹਿੰਦੇ ਆ ਬੇਟੀ ਬਚਾਓ ਬੇਟੀ ਪੜ੍ਹਾਓ, ਠੀਕ ਹੈ, ਉਹਨਾਂ ਨੇ ਬੇਟੀ ਪੜ੍ਹਾਈ ਵੀ ਪਰ ਬਚ ਤਾਂ ਨਹੀਂ ਸਕੀ ਉਹ। ਤਾਂ ਇਸ ਜੇ ਇਸੇ ਤਰ੍ਹਾਂ ਦੇ ਹਾਲਾਤ ਰਹੇ ਤਾਂ ਲੋਕ ਇਸੇ ਗੱਲੋਂ ਡਰਦੇ ਨੇ ਕਿ ਬੇਟੀ ਪੈਦਾ ਕਰਕੇ ਪੜ੍ਹਾ ਕੇ ਵੀ ਜੇ ਨਹੀਂ ਬਚੀ ਤਾਂ ਫਿਰ ਮਾਂ ਬਾਪ ਦਾ ਉਸ ਦੇ ਪ੍ਰਤੀ ਕੀ ਉਹਨਾਂ ਦਾ ਵੱਸ ਚੱਲਿਆ ਉਸ ਚੀਜ਼ 'ਤੇ। ਇਸ ਕਰਕੇ ਸਾਨੂੰ ਇਸ ਚੀਜ਼ ਤੋਂ ਸਤਰਕ ਰਹਿਣਾ ਚਾਹੀਦਾ ਹੈ ਕਿ ਅਸੀਂ ਆਪਣੇ ਲੜਕਿਆਂ ਨੂੰ ਅੱਛੀ ਪਰਵਰਿਸ਼ ਦਈਏ ਤਾਂ ਕਿ ਸ਼ੁਰੂ ਤੋਂ ਹੀ ਉਹ ਕੁੜੀਆਂ ਦੀ, ਔਰਤਾਂ ਦੀ, ਮਾਤਾਵਾਂ ਦੀ ਇੱਜ਼ਤ ਕਰਨ ਅਤੇ ਇਸ ਚੀਜ਼ ਆਪਾਂ ਆਪਣੀ ਸੁਸਾਇਟੀ ਨੂੰ ਇੱਕ ਬੈਟਰ ਸੁਸਾਇਟੀ ਬਣਾ ਸਕੀਏ ਅੱਜ ਦੇ ਦੌਰ ਦੇ ਵਿੱਚ, ਅਤੇ ਆਪਾਂ ਪੂਰੀ ਦੁਨੀਆ 'ਤੇ ਕੰਧੇ ਨਾਲ ਕੰਧਾ ਮਿਲਾ ਕੇ ਸਾਰੀ ਦੁਨੀਆ ਦੇ ਨਾਲ ਚੱਲ ਸਕੀਏ।
Audio Jungle.